ਸਾਲੂਕ ਮਹੱਲਾ ਪੰਜਵਾਂ ਨਦੀ ਤਰੰਦੜੀ ਮੈਂਡਾ ਖੋਜ ਨਾ ਖੁੰਬੈ ਮੰਜ ਮਹੱਬਤ ਤੇਰੀ ਤਉ ਸਹ ਚਰਨੀ ਮੈਂਡਾ ਹੀ ਅੜਾ ਸੀਤਮ ਹਰ ਨਾਨਕ ਤੁਲਹਾ ਬੇੜੀ ਮਹੱਲਾ ਪੰਜਵਾਂ ਜਿਨਾਂ ਦਸੰਦੜਿਆਂ ਦੁਰਮਤ ਵੰਯੈ ਮਿੱਤਰਿਆ ਸਾਢੜੇ ਸਈ ਹੌਂਟ ਨੇਂਦੀ ਜਾਗ ਸਬਾਇਆ ਜਨ ਨਾਨਕ ਵਿਰਲੇ ਕੀ ਪੌੜੀ ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿੱਠਿਆਂ ਮਨ ਕੀ ਕਟਿਐ ਮਹਿਲ ਸਾਧ ਸੰਗ ਬੁੱਠਿਆਂ ਜਨਮ ਮਰਨ ਭਉ ਕਟਿਐ ਜਨਕਾ ਸ਼ਬਦ ਜਪ ਬੰਧਨ ਖੋਲਣ ਸੰਤ ਦੂਤ ਸਭ ਜਾਹੇ ਛਪ ਤਿਸ ਸਿਓ ਲਾਇਨ ਰੰਗ ਜਿਸ ਦੀ ਸਭ ਧਾਰੀਆ ਉੱਚੀ ਹੂੰ ਊਚਾ ਥਾਨ ਅਗਮ ਅਪਾਰੀਆ ਰੈਣ ਦਿਨਸ ਕਰ ਜੋੜ ਸਾਸ ਸਾਸ ਧਿਆਈਐ ਜਾਂ ਆਪੇ ਹੋਏ ਦਿਆਲ ਤਾਂ ਭਗਤ ਸੰਗ ਪਾਈਐ ਸ਼ਲੋਕ ਮਹਲਾ 5 ਵਾਰ ਵਡਾਨੜੈ ਹੁ ਮਸ ਤੁਮਸ ਕੂਕਾ ਪੰਜਾਂ ਰਾਹੀ ਤਉ ਸਹਿ ਸੇਤੀ ਲੱਗੜੀ ਡੋਰੀ ਨਾਨਕ ਅਨੰਦ ਸੇਤੀ ਬਨ ਗਾਹੀ ਮਹੱਲਾ ਪੰਜਵਾ ਸੱਚੀ ਬੈਸਖ ਤਿਨਾ ਸੰਗ ਜਿਨ ਸੰਗ ਜਪੀਐ ਨਾਉ ਤਿਨ ਸੰਗ ਸੰਗ ਨਾ ਕੀਚਈ ਨਾਨਕ ਜਿਨਾਂ ਆਪਣਾ ਸਵਾਉ ਪੌੜੀ ਸਾਵੇਲਾ ਪਰਵਾਣ ਜਿਤ ਸਤਿਗੁਰ ਭੇਟਿਆ ਹੋਆ ਸਾਧੂ ਸੰਗ ਫਿਰ ਦੁਖ ਨਾ ਟੇਟਿਆ ਪਾਇਆ ਨਿਚਲ ਥਾਨ ਫਿਰ ਗਰਬ ਨਾ ਲੇਟਿਆ ਨਜ਼ਰੀ ਆਇਆ ਇੱਕ ਥਗਲ ਬ੍ਰਹਮੇਟਿਆ ਤਤ ਗਿਆਨ ਲਾਏ ਧਿਆਨ ਦ੍ਰਿਸ਼ਟ ਸੁਮੇਟਿਆ ਸਭੋ ਜਪੀਐ ਜਾਪ ਜੇ ਮੁਖੋਂ ਬੋਲੇਟਿਆ ਹੁਕਮੇ ਬੋਜਨੇ ਹਾਲ ਸੁਖ ਸੁਖੇਟਿਆ ਪਰਖ ਖਜਾਨੇ ਪਾਏ ਸੇ ਬਹੁੜ ਨਾ ਖੋਟਿਆ ਸ਼ਲੋਕ ਮਹੱਲਾ 5ਵਾਂ ਵਿਸ਼ੋਹੇ ਜੰਬੂਰ ਖਵੇ ਨਾ ਵੰਜਨ ਗਾਖੜੇ ਜੇ ਸੋ ਧਣੀ ਮਲੰਨ ਨਾਨਕ ਸੁਖ ਸੰਭੂ ਸੱਚ ਮਹੱਲਾ ਪੰਜਵਾਂ ਜਿਮੀ ਵਸੰਦੀ ਪਾਣੀਐ ਇੰਦਣ ਰੱਖੈ ਭਾਹੀ ਨਾਨਕ ਸੋ ਸਹੋ ਆਹੀ ਜਾ ਕੈ ਆਡਲ ਹਬ ਕੋ ਪੌੜੀ ਤੇਰੇ ਕੀਤੇ ਕੰਮ ਤੁਦੈ ਹੀ ਗੋਚਰੇ ਸੋਈ ਵਰਤੈ ਜਗ ਜੇ ਕੀਆ ਤੁਧ ਧੁਰੇ ਬਿਸਮ ਭਏ ਬਿਸਮਾਦ ਦੇਖ ਕੁਦਰਤ ਤੇਰੀਆ ਸਰਨ ਪਰੇ ਤੇਰੀ ਦਾਸ ਕਰ ਗਤ ਹੋਏ ਮੇਰੀਆ ਤੇਰੇ ਹੱਥ ਨਿਧਾਨ ਭਾਵੈ ਤਿਸ ਦੇ ਜਿਸ ਨੂੰ ਹੋਏ ਦਿਆਲ ਹਰ ਨਾਮ ਸੇਲੇ ਅਗਮ ਗੋਚਰ ਬੇ ਅੰਤ ਅੰਤ ਨਾ ਪਾਈਐ ਜਿਸਨੋ ਹੋਏ ਕਿਰਪਾਲ ਸੋ ਨਾਮ ਧਿਆਈਐ ਸ਼ਲੋਕ ਮਹੱਲਾ 5ਵਾਂ ਕਟਸ਼ੀਆਂ ਫੇਰੰ ਸਵਾਉ ਨਾ ਜਾਣ ਨ ਸੁਣੀਆ ਸੇਈ ਮੁਖ ਦਸੰ ਨਾਨਕ ਰਤੇ ਪ੍ਰੇਮ ਰਾਸ ਮਹੱਲਾ 5ਵਾਂ ਖੋਜੀ ਲਗਮ ਖੋਜ ਛੱਡਿਆ ਉਜਾੜ ਤੈ ਸਹ ਦਿੱਤੀ ਵਾੜ ਨਾਨਕ ਖੇਤ ਨਾ ਸਿਜੇਈ ਪੌੜੀ ਅਰਾਧਿ ਹੋ ਸੱਚਾ ਸੋਏ ਸਭ ਕਿਛ ਜਿਸ ਪਾਸ ਦੁਹਾ ਸਿਰਿਆ ਖਸਮ ਆਪ ਖਿਨ ਮੈਂ ਕਰੇ ਰਾਸ ਤਿਆਗੋ ਹੋ ਸਗਲ ਅਪਾਵ ਤਿਸ ਕੀ ਓਟ ਗਹੋ ਪਉ ਸਰਨਾਈ ਭਜ ਸੁਖੀ ਹੂੰ ਸੁਖ ਲਹੋ ਕਰਮ ਧਰਮ ਤਤ ਗਿਆਨ ਸੰਤਾ ਸੰਗ ਹੋਏ ਜਪੀਐ ਅੰਮ੍ਰਿਤ ਨਾਮ ਵਿਗਨ ਨਾ ਲੱਗੈ ਕੋਈ ਜਿਸਨੂੰ ਆਪ ਦੇ ਆਲ ਤਿਸ ਮਨ ਗੁੱਠਿਆ ਪਾਇਨ ਸਭ ਨਿਧਾਨ ਸਾਹਿਬ ਟੁੱਟਿਆ ਸ਼ਲੋਕ ਮਹੱਲਾ ਪੰਜਵਾਂ ਲਗਮ ਲੱਬਣ ਹਾਰ ਕਰਮ ਕਰਨ 도 ਮਾ ਪਿਰੀ ਇੱਕੋ ਸਿਰਜਣ ਹਾਰ ਨਾਨਕ ਬਿਆਨ ਪਸਤੀਐ ਮਹੱਲਾ ਪੰਜਵਾਂ ਪਾਪੜਿਆ ਪਛਾੜ ਬਾਣ ਸੁਚਾਵਾ ਸੰਕੈ ਗੁਰਮੰਤਰੜਾ ਚਤਾਰ ਨਾਨਕ ਦੁਖ ਨਾ ਥੀ ਵਈ ਪੌੜੀ ਵਾਹ ਵਾਹ ਹੁ ਸਿਰ ਜਨਹਾਰ ਪਾਈਨ ਠਾਂਡ ਆਪ ਜੀ ਜੰਤ ਮਿਹਰਵਾਨ ਤਿਸਨੋ ਸਦਾ ਜਾਪ ਦਇਆ ਤਾਰੀ ਸਮਰੱਥ ਚੁੱਕੇ ਬਿਲ ਬਲਾਪ ਨੱਠੇ ਤਾਪ ਦੁਖ ਰੋਗ ਪੂਰੇ ਗੁਰ ਪਰਤਾਪ ਕੀਤਿਆਂ ਨੇ ਆਪਣੀ ਰੱਖ ਗਰੀਬ ਨਵਾਜ ਥਾਪ ਆਪੇ ਲੈਨ ਛਡਾਏ ਬੰਦਨ ਸਗਲ ਕਾਪ ਤਿਸਨ ਬੁਝੀ ਆਸ ਪੁੰਨੀ ਮਨ ਸੰਤੋਖ ਧਰਾਪ ਵੱਡੀ ਹੂੰ ਵੱਡਾ ਅਪਾਰ ਖਸਮ ਜਿਸ ਲੀਪ ਨਾ ਪੁੰਨ ਪਾਪ ਸ਼ਲੋਕ ਮਹੱਲਾ 5 ਜਾਂ ਕਉ ਭਏ ਕਿਰਪਾਲ ਪ੍ਰਭ ਹਰ ਹਰ ਸੇ ਜਪਾਤ ਨਾਨਕ ਪ੍ਰੀਤ ਲਗੀ ਤਿਨ ਰਾਮ ਸਿਉ ਪੇਟਤ ਸਾਧ ਸੰਗਾਤ ਮਹੱਲਾ ਪੰਜਵਾਂ ਰਾਮ ਰਮਹੁ ਬੜ ਭਾਗੀ ਹੋ ਜਲਥਲ ਮਹੀ ਅਲ ਸੋਏ ਨਾਨਕ ਨਾਮ ਅਰਾਧੇਐ ਵਿਗਨ ਨਾ ਲਾਗੈ ਕੋਈ ਪੌੜੀ ਭਗਤਾ ਕਾ ਬੋਲਿਆ ਪ੍ਰਮਾਣ ਹੈ ਦਰਗਾਹਾ ਪਵੈ ਥਾਂਇ ਭਗਤਾ ਤੇਰੀ ਟੇਕ ਰੱਤੇ ਸਚ ਨਾਏ ਜਿਸਨੋ ਹੋਏ ਕਿਰਪਾਲ ਤਿਸ ਕਾ ਦੁਖ ਜਾਏ ਭਗਤ ਤੇਰੇ ਦਿਆਲ ਉਹਨਾ ਮਿਹਰ ਪਾਏ ਦੂਖ ਦਰਦ ਵੱਡ ਰੋਗ ਨਾ ਪੋਹੇ ਤਿਸ ਮਾਏ ਭਗਤਾ ਇਹੋ ਆਧਾਰ ਗੁਣ ਗੋਵਿੰਦ ਗਾਏ ਸਦਾ ਸਦਾ ਦਿਨ ਰਹਿਣ ਇੱਕੋ ਇੱਕ ਧਾਏ ਪੀਵਤ ਅੰਮ੍ਰਿਤ ਨਾਮ ਜਨਨਾਮੇ ਰਹੇ ਅਗਾਏ ਸ਼ਲੋਕ ਮੁਹੱਲਾ ਪੰਝਵਾਂ ਕੋਟ ਬਿਗਨ ਤੇ ਲਾਗਤੀ ਜਿਸ ਨੂੰ ਬਿਸਰੈ ਨਾ ਨਾਨਕ ਅਨ ਦਿਨ ਬਿਲਪਤੇ ਜਿਉ ਸੁੰញੇ ਘਰ ਕਾਉ ਮਹੱਲਾ ਪੰਜਵਾ ਪਰੀ ਮਲਾਵਾ ਜਾਤੀ ਐ ਸਾਈ ਸੁਹਾਵੀ ਰੁੱਤ ਕੜੀ ਮੋਹਤ ਨਹਿ ਬਿਸਰੈ ਨਾਨਕ ਰਵਿਏ ਨਿਤ ਪੌੜੀ ਸੂਰ ਬੀਰ ਵਰਿਆਮ ਕਿਨੈ ਨਾ ਹੋੜੀ ਐ ਫੌਜ ਸਤਾਣੀ ਹਾਠ ਪੰਚਾ ਜੋੜੀ ਐ ਦਸ ਨਾਰੀ ਔ ਤੂਤ ਦੇਨ ਚ ਮੋੜੀਐ ਜਿਨ ਜਿਨ ਲੈਨ ਰਲਾਈ ਇਹੋ ਇਹ ਨਾ ਲੋੜੀਐ ਤ੍ਰੈ ਗੁਣ ਇਨ ਕੈ ਵਸ ਕਿਨੈ ਨਾ ਮੋੜੀਐ ਭਰਮ ਕੂਟ ਮਾਇਆ ਖਾਈ ਕਹੋ ਕਿਤ ਵਿਦ ਤੋੜੀਐ ਗੁਰ ਪੂਰਾ ਆਰਾਧ ਵਿਖਮ ਦਲ ਖੋੜੀਐ ਹਉ ਤਿਸ ਅੱਗੇ ਦਿਨ ਰਾਤ ਰਹਾ ਕਰ ਜੋੜੀਐ ਸ਼ਲੋਕ ਮਹੱਲਾ 5ਵਾਂ ਕਿਲੇ ਰਖ ਸਭੇ ਉਤਰਨ ਨੀਤ ਨੀਤ ਗੁਣ ਗਾਉ ਕੋਟ ਕਲੇਸ਼ਾ ਉਪਜਹਿ ਨਾਨਕ ਬਿਸਰੈ ਨਾਉ ਮਹੱਲਾ ਪੰਜਵਾਂ ਨਾਨਕ ਸਤਗੁਰ ਭੇਟਿਆ ਪੂਰੀ ਹੋਐ ਜੁਗਤ ਹਸੰਦਿਆਂ ਖੇਲੰਦਿਆਂ ਪੈ ਨੰਦਿਆਂ ਖਵੰਦਿਆਂ ਵਿਚੇ ਹੋਐ ਮੁਕਤ ਪੌੜੀ ਸੋ ਸਤਗੁਰ ਧੰਨ ਧੰਨ ਜਿਨ ਭਰਮ ਗਲ ਤੋੜਿਆ ਸੋ ਸਤਿਗੁਰ ਵਾਹੋ ਆਹ ਜਿਨ ਹਰਿ ਸਿਓ ਜੋੜਿਆ ਨਾਮ ਨਿਧਾਨ ਅਖੋਟ ਗੁਰੂ ਦੇ ਦਾਰੂ ਮਹਾਰੋਗ ਬਿਕਰਾਲ ਤਿਨਹਿ ਬਿਦਾਰੂ ਪਾਇਆ ਨਾਮ ਨਿਧਾਨ ਬਹੁਤ ਖਜ਼ਾਨਿਆਂ ਜਿੱਤਾ ਜਨਮ ਅਪਾਰ ਆਪ ਪਛਾਨਿਆ ਮਹਿਮਾ ਕਹੀ ਨਾ ਜਾਏ ਗੁਰ ਸਮਰੱਥ ਦੇਵ ਗੁਰਪਾਰ ਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ ਸ਼ਲੋਕ ਮਹੱਲਾ 5ਵਾਂ ਉਦਮ ਕਰੇਂਦਿਆਂ ਜੀਉ ਤੂੰ ਕਮਾਮਂਦਿਆਂ ਸੁਖ ਪੁੰਚ ਧਿਆਏਂਦਿਆਂ ਤੂੰ ਪ੍ਰਭੂ ਮਿਲ ਨਾਨਕ ਪੁੱਤਰੀ ਚਿੰਤ ਮਹੱਲਾ 5ਵਾਂ ਸੁਭ ਚਿੰਤਨ ਗੋਬਿੰਦ ਰਮਣ ਨਿਰਮਲ ਸਾਧੂ ਸੰਗ ਨਾਨਕ ਨਾਮ ਨਾ ਵਿਸਰਉ ਇੱਕ ਘੜੀ ਕਰ ਕਿਰਪਾ ਭਗਵੰਤ ਪੌੜੀ ਤੇਰਾ ਕੀਤਾ ਹੋਇ ਤਾ ਕਾਹੇ ਡਰ ਪੀਐ ਜਿਸ ਮਿਲ ਜਪੀਐ ਨਾਉ ਤਿਸ ਜੀਉ ਅਰਪੀਐ ਆਇਆ ਚਿਤ ਨਿਹਾਲ ਸਾਹਿਬ ਬੇਸ਼ੁਮਾਰ ਤਿਸਨੋ ਪੋਹੇ ਕਮਣ ਜਿਸ ਵੱਲ ਨਰੰਕਾਰ ਸਭ ਕਿਛ ਤਿਸ ਕੈ ਵਸਨਾ ਕੋਈ ਬਾਹਰਾ ਸੋ ਭਗਤਾ ਮਨੁ ਬੁਠਾ ਸਚ ਸੁਮਾਹਰਾ ਤੇਰੇ ਦਾਸ ਧਿਆਨ ਤੁਧ ਤੂੰ ਰਖਣ ਵਾਲਿਆ ਸਿਰ ਸਭਨਾ ਸਮਰੱਥ ਨਦਰ ਨਿਹਾਲਿਆ ਸ਼ਲੋਕ ਮਹੱਲਾ 5 ਕਾਮ ਕ੍ਰੋਧ ਮਦ ਲੋਭ ਮੋਹ ਦੁਸ਼ਟ ਬਾਸਨਾ ਨਿਵਾਰ ਰਾਖ ਲਿਓ ਪ੍ਰਭ ਆਪਣੇ ਨਾਨਕ ਸਦ ਬਲਿਹਾਰ ਮਹੱਲਾ 5 ਖਾਂਦਿਆਂ ਖਾਂਦਿਆਂ ਮੋਹ ਘੱਟਾ ਪੈ ਆਨਦਿਆਂ ਸਭ ਅੰਗ ਨਾਨਕ ਧ੍ਰਿਗ ਤਿਨਾਂ ਦਾ ਜੀਵਿਆ ਜਿਨ ਸੱਚ ਨਾ ਲੱਗੋ ਰੰਗ ਪੌੜੀ ਜਿਉਂ-ਜਿਉ ਤੇਰਾ ਹੁਕਮ ਤਿਵੇਂ ਤਿਉ ਹੋਵਣਾ ਜਹ ਜਹ ਰੱਖੈ ਆਪ ਤਹ ਜਾਏ ਖੜੂਵਣਾ ਨਾਮ ਤੇਰਾ ਕੈ ਰੰਗ ਦੁਰਮਤ ਧੋਵਣਾ ਜਪ-ਜਪ ਤੋ ਨਿਰੰਕਾਰ ਭਰਮ ਪਾਉ ਖੋਵਣਾ ਜੋ ਤੇਰੇ ਰੰਗ ਰੱਤੀ ਸੇ ਜੋਨ ਨਾ ਜੋਵਣਾ ਅੰਤਰ ਬਾਹਰ ਇੱਕ ਨੈਣ ਅਨੋਵਣਾ ਜਿਨਿ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ ਨਾਉ ਨਾਨਕ ਬਖੀਸ ਮਨ ਮਾਹਿ ਪਰੋਵਣਾ ਸ਼ਲੋਕ ਮਹੱਲਾ ਪੰਜਵਾਂ ਜੀਵਨ ਦਿਆ ਨਾ ਚੇਤੇਓ ਮੂਵਾਰ ਲੰਡੂ ਖਾਕ ਨਾਨਕ ਦੁਨੀਆ ਸੰਗ ਗੁਦਾਰਿਆ ਸਾਖਤ ਮੂੜ ਨਾ ਪਾਕ ਮਹੱਲਾ ਪੰਜਵਾਂ ਜੀਵੰਦਿਆਂ ਹਰ ਚੇਤਿਆ ਮਰੰਦਿਆਂ ਹਰ ਰੰਗ ਜਨਮ ਪਦਾਰਥ ਤਾਰਿਆ ਨਾਨਕ ਸਾਧੂ ਸੰਗ ਪੌੜੀ ਆਦ ਜੁਗਾਦੀ ਆਪ ਰੱਖਣ ਵਾਲਿਆ ਸੱਚ ਨਾਮ ਕਰਤਾਰ ਸੱਚ ਫਸਾਰਿਆ ਊਣਾ ਕਹੀ ਨਾ ਹੋਏ ਘਟੇ ਘਟ ਸਾਰਿਆ ਮਿਹਰਵਾਨ ਸਮਰੱਤ ਆਪੇ ਹੀ ਘਾਲਿਆ ਜਿਨ ਮਨ ਬੁੱਠਾ ਆਪ ਸੇ ਸਦਾ ਸੁਖਾਲਿਆ ਆਪੇ ਰਚਨ ਰਚਾਏ ਆਪੇ ਹੀ ਪਾਲਿਆ ਸਭ ਕਿਸੇ ਆਪੇ ਆਪ ਬੇਅੰਤ ਅਪਾਰਿਆ ਗੁਰਪੂਰੇ ਕੀ ਟੇਕ ਨਾਨਕ ਸਹਾਲਿਆ ਸ਼ਲੋਕ ਮਹਲਾ 5 ਆਦ ਮਦ ਅਰ ਅੰਤ ਪਰਮੇਸ਼ਰ ਰਖਿਆ ਸਤਗੁਰ ਦਿੱਤਾ ਹਰਨਾਮ ਅਮਰਤ ਚਖਿਆ ਕਾਧਾ ਸੰਗ ਅਪਾਰ ਅੰਦਨ ਹਰ ਗੁਣ ਰਵੈ ਪਾਏ ਮਨੋਰਥ ਸਭ ਜੋਨੀ ਨਹਿ ਭਵੈ ਸਭ ਕਿਛ ਕਰਤੇ ਹੱਥ ਕਾਰਣ ਜੋ ਕਰੈ ਨਾਨਕ ਮੰਗੇ ਦਾਨ ਸੰਤਾ ਧੂਰ ਤਰੈ ਮਹੱਲਾ ਪੰਜਵਾ ਤਿਸਨੋ ਮਨ ਵਸਾਏ ਜਿਨ ਉਪਾਇਆ ਜਿਨ ਜਨ ਧਿਆਇਆ ਖਸਮ ਤਿਨ ਸੁਖ ਪਾਇਆ ਸਫਲ ਜਨਮ ਪਰਵਾਨ ਗੁਰਮਖਿ ਆਇਆ ਹੁਕਮ ਬੁਝ ਨਿਹਾਲ ਖਸਮ ਫੁਰਮਾਇ ਜਿਸ ਹੁਆ ਆਪ ਕਿਰਪਾਲ ਸੋ ਨਹਿ ਪਰਮਾਇ ਜੋ ਜੋ ਦਿੱਤਾ ਖਸਮ ਸੋਈ ਸੁਖ ਪਾਇਆ ਨਾਨਕ ਜਿਸਹਿ ਦਿਆਲ 부ਝਾਏ ਹੁਕਮ ਮਿੱਤ ਜਿਸਹਿ ਭਲਾਏ ਆਪ ਮਰ ਮਰ ਜਮੈ ਨਿਤ ਪੌੜੀ ਨਿੰਦਕ ਮਾਰੇ ਤਤਕਾਲ ਖਿੰ ਟਿਕਣ ਨਾ ਦਿੱਤੇ ਪ੍ਰਭ ਦਾਸ ਕਾ ਦੁੱਖ ਨਾ ਖਾ ਸਕੈ ਫੜ ਜੋਨੀ ਜੁੱਤੇ ਮੱਥੇ ਵਾਲ ਪਛਾਣਿ ਅਨ ਜਮ ਮਾਰਗ ਉੱਤੇ ਦੁੱਖ ਲੱਗੈ ਬਿਲ ਲਾਣਿਆ ਨਰਕ ਘੋਰ ਸੁੱਤੇ ਕੰਠ ਲਾਏ ਦਾਸ ਰੱਖਿਐਨ ਨਾਨਕ ਹਰ ਸਤੇ ਇਸ ਲੋਕ ਮਹੱਲਾ ਪੰਜਵਾਂ RAM ਜੱਪੋ ਵਡਭਾਗੀ ਹੋ ਜਲ ਥਲ ਪੂਰਨ ਸੋਇ ਨਾਨਕ ਨਾਮ ਤੇ ਆਇਐ ਵਿਗਨ ਨਾ ਲਾਗੈ ਕੋਇ ਮਹੱਲਾ ਪੰਜਵਾਂ ਕੋਟ ਬਿਗਨ ਤਿਸ ਲਾਗ ਤੇ ਜਿਸਨੋ ਵਿਸਰੈ ਨਾਉ ਨਾਨਕ ਅਨ ਦਿਨ ਬਿਲਪਤੇ ਜਿਉ ਸੁੰਨੈ ਘਰ ਕਾਉ ਪੌੜੀ ਸਿਮਰ ਸਿਮਰਦਾ ਤਾਰ ਮਨੋਰਥ ਪੂਰੀਆ ਇਛ ਪੁੰਨੀ ਮਨ ਆਸ ਗਏ ਵੇ ਸੂਰਿਆ ਪਾਇਆ ਨਾਮ ਨਿਧਾਨ ਜਿਸਨੋ ਭਾਲਦਾ ਜੋਤ ਮਿਲੀ ਸੰਗ ਜੋਤ ਰਹਿਆ ਕਾਲ ਦਾ ਸੂਖ ਸਹਿਜ ਆਨੰਦ ਗੁੱਠੇ ਤਿਤ ਘਰ ਆਵਣ ਜਾਣ ਰਹੀ ਜਨਮ ਨਾ ਤਹਾ ਮਾਰ ਸਾਹਿਬ ਸੇਵਕ ਇੱਕ ਇੱਕ ਦ੍ਰਿਸ਼ਟਾਇਾ ਗੁਰਪ੍ਰਸਾਦ ਨਾਨਕ ਸੱਚ ਸੁਮਾਇਆ ਸੁਧ ਰਾਗ ਗੂਜਰੀ ਭਗਤਾ ਕੀ ਬਾਣੀ ਇੱਕ ਓੰਕਾਰ ਸਤਗੁਰ ਪ੍ਰਸਾਦ ਸ੍ਰੀ ਕਬੀਰ ਜੀਓ ਕਾ ਚੌਪਦਾ ਘਰ ਦੂਜਾ ਦੂਜਾ ਚਾਰ ਪਾਵ ਦੁਏ ਸਿੰਘ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ ਉਠਤ ਬੈਠਤ ਢੇਂਗਾ ਪਰਹਿ ਤਬ ਕਤ ਮੂਂਡਲ ਕਈ ਹੈ ਹਰ ਬਿਨ ਬੈਲ ਬਿਰਾਨੀ ਹੋਈ ਹੈ ਫਾਟੇ ਨਾਕਨ ਟੂਟੇ ਕੰਧਨ ਕੋਦ ਕੋ ਪੁਸ ਖਈ ਹੈ ਰਹਾਉ ਸਾਰੋ ਦਿਨ ਡੋਲਤ ਬਨ ਮਹੀਆ ਅਜਹੁ ਨਾ ਪੇਟ ਅਗਈ ਹੈ ਜਨ ਭਗਤਨ ਕੋ ਕਹੋ ਨਾ ਮਾਨੂ ਕੀ ਓ ਆਪਣੋ ਪਈ ਹੈ ਦੁਖ ਸੁਖ ਕਰਤ ਮਹਾ ਭ੍ਰਮ ਬੂਡੋ ਅਨਕ ਜੋਨ ਪਰਮਈ ਹੈ ਰਤਨ ਜਨਮ ਖੋਇਓ ਪ੍ਰਭ ਵਿਸਰੇਓ ਇਹੋ ਔਸਰ ਕਤ ਪਈ ਹੈ ਭ੍ਰਮਤ ਫਿਰਤ ਤੇਲਕ ਕੇ ਕਪ ਜਿਓ ਗਤ ਬਿਨ ਰੈਨ ਬਿਹਾਈ ਹੈ ਕਹਿਤ ਕਬੀਰ RAM ਨਾਮ ਬਿਨ ਮੂंड ਤੁਨੇ ਪਛਤਈ ਹੈ ਗੂਜਰੀ ਘਰ ਤੀਜਾ ਮੋਸ ਮੋਸ ਰੋਐ ਕਬੀਰ ਕੀ ਮਾਈ ਇਹ ਬਾਰਕ ਕੈਸੇ ਜੀਵਹਿ ਰਗਰਾਈ ਤਨ ਨਾ ਬੁਨਨਾ ਸਭ ਤਜਿਓ ਹੈ ਕਬੀਰ ਹਰ ਕਾ ਨਾਮ ਲਿਖ ਲਿਓ ਸਰੀਰ ਰਹਾਉ ਜਬ ਲਗਤਾਗਾ ਬਾਹੋ 베ਹੀ ਤਬ ਲਗ ਬਿਸਰੈ ਆਰਾਮ ਸਨੇਹੀ ਹੋਛੀ ਮਤ ਮੇਰੀ ਜਾਤ ਜਲਾਹਾ ਹਰ ਕਾ ਨਾਮ ਲਿਓ ਮੈਲਾਹ ਕਹਤ ਕਬੀਰ ਸੁਨੋ ਮੇਰੀ ਮਾਈ ਹਮਰਾ ਇਨਕਾ ਦਾਤਾ ਏ ਗੁਰ ਗੁਰਾਈ ਗੂਜਰੀ ਸੇ